ਦੇਖੋ, ਇਹ ਅਹ, ਮੇਰਾ ਮਕਸਦ ਸੀ ਅੱਜ ਕਿ ਪੰਜਾਬ ਸਰਕਾਰ ਵੱਲੋਂ, ਸਾਹਿਬ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਵੱਲੋਂ ਜਿਹੜਾ ਸ਼ਹੀਦੀ ਪੁਰਬ ਆ ਸਾਢੇ ਤਿੰਨ ਸੌ ਸਾਲ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ, ਜੋ ਕਿ ਪੱਚੀ ਅਕਤੂਬਰ ਨੂੰ ਅਹ, ਰਕਾਬਗੰਜ ਸਾਹਿਬ ਉੱਥੇ ਮਨਾਇਆ ਜਾਊਗਾ। ਉੱਥੇ ਸਾਰੇ ਮੁੱਖ ਮੰਤਰੀ ਸਾਹਿਬ, ਸਮੁੱਚੀ ਕੈਬਨਿਟ, ਸਮੁੱਚੇ ਅਹੁਦੇਦਾਰ ਸਾਹਿਬਾਨ ਸਾਰੇ ਹੀ ਉੱਥੇ ਨਤਮਸਤਕ ਹੋਣਗੇ ਔਰ ਇਹ ਬੜੇ ਵੱਡੇ ਪੱਧਰ ਤੇ ਉੱਤੇ ਪੰਜਾਬ ਸਰਕਾਰ ਮਨਾਉਣ ਜਾ ਰਹੀ ਹੈ। ਔਰ ਇੱਥੇ ਵੱਖ-ਵੱਖ ਪ੍ਰੋਗਰਾਮ ਹੋਣਗੇ, ਜਿਹਦੇ ਤਹਿਤ ਮੈਂ ਅੱਜ ਦੱਸਣਾ ਚਾਹੁੰਦਾ ਕਿ ਤਕਰੀਬਨ ਸਾਰੇ ਸਮੁੱਚੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਬਾਰੇ ਇੱਥੇ ਲਾਈਟ ਐਂਡ ਸਾਊਂਡ ਪ੍ਰੋਗਰਾਮ ਹੋਣਗੇ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਸਮੁੱਚੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਲਾਈਟ ਐਂਡ ਸਾਊਂਡ ਪ੍ਰੋਗਰਾਮ ਵੀ ਹੋਣਗੇ। ਔਰ ਪੱਚੀ ਅਕਤੂਬਰ ਨੂੰ ਸ਼ਾਮ ਨੂੰ ਰਕਾਬਗੰਜ ਸਾਹਿਬ ਨਗਰ ਕੀਰਤਨ ਬੜੇ ਵੱਡੇ ਪੱਧਰ ਤੇ ਆਯੋਜਿਤ ਕੀਤਾ ਜਾਊਗਾ। ਔਰ ਮੈਂ ਦੇਸ਼ ਵਿਦੇਸ਼ਾਂ ਵਿੱਚ ਰਹਿੰਦੇ ਸਾਰੀਆਂ ਸੰਗਤਾਂ ਨੂੰ ਕਹੂੰਗਾ ਕਿ ਇਹਨਾਂ ਸਮਾਗਮਾਂ ਦੇ ਵਿੱਚ ਹਿੱਸਾ ਜ਼ਰੂਰ ਲੈਣ। ਗੁਰੂ ਸਾਹਿਬਾਂ ਨਾਲ, ਗੁਰੂ ਤੇ ਗੁਰੂ ਦੇ ਬਾਣੇ ਨਾਲ ਜੁੜਨ ਦਾ ਇਹ ਮੌਕਾ ਆ। ਪ੍ਰਮਾਤਮਾ ਰਹਿਮਤ ਕਰੇ, ਕਿਉਂਕਿ ਇਹ ਜਿਹੜੀ ਸ਼ਹਾਦਤ ਹੈ ਗੁਰੂ ਸਾਹਿਬ ਦੀ, ਇਹ ਲਾਮਿਸਾਲ ਸ਼ਹਾਦਤ ਹੈ। ਔਰ ਖਾਸ ਕਰਕੇ ਜਿਹੜੀ ਸਾਡੀ ਜਿਹੜੀ ਪੀੜ੍ਹੀ ਆ, ਨਵੀਂ ਪੀੜ੍ਹੀ ਆ, ਉਹਨਾਂ ਨੂੰ ਕਈ ਚੀਜ਼ਾਂ ਦਾ ਜਿਹੜਾ ਇਲਮ ਨਹੀਂਗਾ, ਪਤਾ ਨਹੀਂਗਾ, ਔਰ ਇਹਦੇ ਨਾਲ ਜੁੜ ਕੇ ਤੁਹਾਨੂੰ ਕਈ ਚੀਜ਼ਾਂ ਦਾ ਪਤਾ ਲੱਗੂਗਾ। ਨਵੰਬਰ ਤੋਂ ਲੈ ਕੇ ਚੌਦਾਂ ਨਵੰਬਰ ਤੱਕ ਪੰਜਾਬ ਦੇ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਵੀ ਟਾਈਮਿੰਗ ਦਿੱਤੀ ਗਈ ਆ, ਇੱਕ ਨਵੰਬਰ ਤੋਂ ਲੈ ਕੇ ਚੌਦਾਂ ਨਵੰਬਰ ਤੱਕ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਜਿਹੜੀ ਲਾਈਟ ਐਂਡ ਸਾਊਂਡ the programme ਹੋਊਗਾ। ਔਰ ਇੱਕ ਨਗਰ ਕੀਰਤਨ ਜਿਹੜਾ ਉੱਨੀ ਉੱਨੀ ਤੋਂ ਲੈ ਕੇ ਨਵੰਬਰ, ਉੱਨੀ ਨਵੰਬਰ ਤੋਂ ਲੈ ਕੇ ਬਾਈ ਨਵੰਬਰ ਤੱਕ ਸ੍ਰੀਨਗਰ ਸਾਹਿਬ ਤੋਂ, ਸ੍ਰੀਨਗਰ ਤੋਂ ਸ਼ੁਰੂ ਹੋ ਕੇ ਇਹ ਨਗਰ ਕੀਰਤਨ ਜਿਹੜਾ ਉਹ ਹੁਸ਼ਿਆਰਪੁਰ ਰਾਹੀਂ, ਹੁਸ਼ਿਆਰਪੁਰ ਥਾਣੀ ਅਨੰਦਪੁਰ ਸਾਹਿਬ ਉਹਦਾ ਜਿਹੜੀ ਆ ਉਹਦੀ ਸਮਾਪਤੀ ਹੋਊਗੀ ਅਨੰਦਪੁਰ ਸਾਹਿਬ ਦੀ। ਔਰ ਇੱਥੇ ਬਸ ਨਹੀਂ, ਥੋੜਾ ਅੱਗੇ ਚੱਲੀਏ ਤੇ ਮੈਂ ਦੱਸਣਾ ਚਾਹੁੰਦਾ ਉੱਥੇ ਤੇਈ ਤੋਂ ਪੱਚੀ ਨਵੰਬਰ ਤੱਕ ਅਨੰਦਪੁਰ ਸਾਹਿਬ ਵਿਖੇ ਮੁੱਖ ਮੰਤਰੀ ਸਾਹਿਬ ਇਹ ਉੱਥੇ ਵੀ ਨਗਰ ਕੀਰਤਨ ਜਿਹੜੇ ਆ ਉੱਥੇ ਪਹੁੰਚਣਗੇ। ਵੱਖ-ਵੱਖ ਜ਼ਿਲ੍ਹਿਆਂ ਦੇ ਉੱਤੋਂ ਉੱਥੇ ਵੀ ਨਗਰ ਕੀਰਤਨ ਪਹੁੰਚਣਗੇ ਔਰ ਉੱਥੇ ਵਿਸ਼ੇਸ਼ ਤੌਰ ਤੇ ਅਨੰਦਪੁਰ ਸਾਹਿਬ ਦੇ ਵਿੱਚ ਪੂਰਾ ਇੰਤਜ਼ਾਮ ਹੋਊਗਾ, ਟੈਂਟਿੰਗ ਵਗੈਰਾ ਦਾ ਵੀ ਇੰਤਜ਼ਾਮ ਹੋਊਗਾ, ਕਿਉਂਕਿ ਤਕਰੀਬਨ ਸੱਤਰ ਹਜ਼ਾਰ ਬੱਚਿਆਂ ਨੂੰ ਸੱਤਰ ਹਜ਼ਾਰ ਬੱਚਿਆਂ ਨੂੰ ਇਹਦੇ ਬਾਰੇ ਜਿਹੜਾ ਉੱਥੇ ਦੱਸਿਆ ਜਾਊਗਾ। ਸਾਡੀ ਇਹ ਜੀ ਜਿਹੜੀ ਮਹਾਰਾਜ ਦੀ ਸ਼ਹਾਦਤ ਬਾਰੇ ਸੱਤਰ ਹਜ਼ਾਰ ਬੱਚਿਆਂ ਨੂੰ ਦੱਸਿਆ ਜਾਊਗਾ। ਔਰ ਮੈਂ ਅੱਜ ਫੇਰ ਹੁਣ ਦੁਬਾਰਾ ਬੇਨਤੀ ਕਰਦਾ ਕਿ ਇਹ ਬੜੇ ਵੱਡੇ ਪੱਧਰ ਦੇ ਉੱਤੇ ਸਾਰੇ ਮੁੱਖ ਮੰਤਰੀ ਸਾਹਿਬ ਇਹ ਸਾਢੇ ਤਿੰਨ ਸੌ ਸਾਲ ਜਿਹੜਾ ਸ਼ਹਾਦਤ ਦਾ ਆ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ, ਇਹ ਮਨਾਉਣ ਜਾ ਰਹੇ ਆ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਵੱਖ-ਵੱਖ ਹਿੱਸੇ ਦੇ, ਭਾਵੇਂ ਹਿੰਦੁਸਤਾਨ ਆ, ਭਾਵੇਂ ਉਹ ਵਿਦੇਸ਼ਾਂ 'ਚ ਰਹਿੰਦੇ ਆ, ਇਹ ਸਾਰੇ ਜਾ ਕੇ ਇਹਦੇ ਵਿੱਚ ਇਹਦਾ ਹਿੱਸਾ ਬਣਨ। ਬਹੁਤ ਬਹੁਤ ਧੰਨਵਾਦ। ਦੇਖੋ, ਹਰ ਇੱਕ ਪੱਖ ਤੋਂ ਪ੍ਰਸ਼ਾਸਨ ਵੱਲੋਂ, ਇਹ ਐਡਮਿਨਿਸਟ੍ਰੇਸ਼ਨ ਵੱਲੋਂ ਪੂਰਾ ਸਹਿਯੋਗ ਦਿੱਤਾ ਜਾਊਗਾ ਔਰ ਉਹਨਾਂ ਦਾ ਸਾਰਾ ਇੰਤਜ਼ਾਮ ਜਿਹੜਾ ਆ ਉਹ ਪੰਜਾਬ ਸਰਕਾਰ ਵੱਲੋਂ ਹੋਊਗਾ ਔਰ ਉਹਨਾਂ ਦੀ ਰਹਿਣ ਸਹਿਣ, ਖਾਣ ਪੀਣ, ਸਾਰਾ ਉਹਦਾ ਪ੍ਰਬੰਧ। ਔਰ ਤੁਸੀਂ ਵੇਖੋ, ਸੱਤਰ ਹਜ਼ਾਰ ਬੱਚੇ ਨੂੰ ਇਹਦੇ ਨਾਲ ਜੋੜਿਆ ਜਾਊਗਾ।